ਨਾ ਕਿਤੇ ਅੱਜ ਇਹਨਾਂ ਸਾਰੇ ਜਿਹੜਾ ਆਪਣੇ ਬਿਆਨਾਂ ਤੋਂ ਚੰਦੂਮਾਜਰਾ ਸਾਹਿਬ ਮੁੱਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ, ਦਫ਼ਤਰ ਦੇ ਵਿੱਚੋਂ ਇਹ ਜਿਹੜਾ ਉਹ ਬਿਆਨ ਛਾਪੇ ਗਏ ਸੀ। ਤਾਂ ਗਿਆਨੀ ਰਘੁਵੀਰ ਸਿੰਘ ਕਹਿੰਦੇ ਵੀ ਜਿਹੜਾ ਤੁਸੀਂ ਇਸ ਤੇ ਨੋਟਿਸ ਲਿਆ ਉਹਦੀ ਕੋਈ ਕਟਿੰਗ ਦਿਖਾ ਦਿਓ। ਕਹਿੰਦੇ ਜੀ ਉਹ ਤਾਂ ਮੈਂ ਲਿਆ ਨਹੀਂ। ਕਹਿੰਦੇ ਕਿਹੜੇ ਪੱਤਰਕਾਰ ਤੇ ਤੁਸੀਂ ਜਿਹੜਾ ਕਹਿ ਦਈਏ ਕਿ ਮਾਨਹਾਨੀ ਦਾ ਕੇਸ ਕਰਿਆ, ਕਿਹੜੇ ਪੱਤਰਕਾਰ ਤੇ ਤੁਸੀਂ ਸ਼ਿਕਾਇਤ ਦਰਜ ਕਰਾਈ, ਉਹ ਦਿਖਾ ਦਿਓ। ਕਹਿੰਦੇ ਜੀ ਉਹ ਤਾਂ ਮੈਂ ਕੀਤੀ ਨਹੀਂ। ਕਹਿੰਦੇ ਇਹਦਾ ਮਤਲਬ ਤੁਸੀਂ ਹਮਾਇਤ ਕੀਤੀ ਆ, ਤੁਸੀਂ ਹੁਣ ਝੂਠ ਬੋਲ ਰਹੇ ਹੋ। ਕਹਿੰਦਾ ਜੀ ਮੈਂ ਇਹ ਚੀਜ਼ ਨਹੀਂ ਕੀਤੀ, ਪਰ ਉਹਨਾਂ ਦੇ ਵੱਲੋਂ ਹਮਾਇਤੀਆਂ ਦੇ ਵਿੱਚ ਉਹ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਰੱਖਿਆ ਗਿਆ। ਹਾਲਾਂਕਿ ਬੜੀ ਤੂੰ ਤੂੰ ਮੈਂ ਮੈਂ ਹੁੰਦੀ ਆ ਜਥੇਦਾਰ ਸਾਹਿਬਾਨਾਂ ਦੇ ਨਾਲ, ਬਾਕੀ ਕਿਸੇ ਦੇ ਵੱਲੋਂ ਕੋਈ ਇਹ ਕਹਿ ਦਈਏ ਕਿ ਤੂੰ ਤੂੰ ਮੈਂ ਮੈਂ ਨਹੀਂ ਕੀਤੀ ਗਈ ਇੱਕ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਛੱਡ ਕੇ, ਕਿਉਂਕਿ ਸਾਰੇ ਨਿਮਾਣੇ ਸਿੱਖ ਹੋ ਕੇ ਉੱਥੇ ਪੇਸ਼ ਹੋਏ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੀ ਅਸੀਂ ਚਾਹੇ ਉਹ ਕਹਿ ਦਈਏ ਕਿ ਰਣੀਕੇ ਸਾਹਿਬ ਹੋਣ ਜਾਂ ਫਿਰ ਲੰਗਾਹ ਸਾਹਿਬ ਹੋਣ ਜਾਂ ਫਿਰ ਮਜੀਠੀਆ ਸਾਹਿਬ ਹੋਣ, ਉਹਨਾਂ ਸਾਰਿਆਂ ਨੇ ਕਿਹਾ ਕਿ ਅਸੀਂ ਉਦੋਂ ਆਵਾਜ਼ ਨਹੀਂ ਚੱਕੀ, ਇਹ ਸਾਡਾ ਕਸੂਰ ਹੈ, ਇਸ ਕਰਕੇ ਸਾਨੂੰ ਬਣਦੀ ਸਜ਼ਾ ਸਾਨੂੰ ਵੀ ਦਿੱਤੀ ਜਾਵੇ।